Hãy subscribe cho kênh Ghiền Mì Gõ Để không bỏ lỡ những video hấp dẫn ਸਾਰੀ ਖੰਤਰਾਂ ਦੀ ਤਿਆਰੀ ਮੁਕੰਮਲ ਹੈ ਸਾਰੀ ਸਿਕਿਉਰਿਟੀ ਫੋਰਸਸ ਸਾਰੀ ਬੋਲਿੰਗ ਪਾਰਟੀਆਂ ਨੂੰ ਤੁਸੀਂ ਦੇਖ ਰਹੇ ਤੁਹਾਡੇ ਸਾਹਮਣੇ ਬੈਠਿਆ ਨੇ ਐਵਰੀ ਬੋਲਿੰਗ ਪਾਰਟੀ ਹੁਣ ਬੋਲਿੰਗ ਪਾਰਟੀ ਬਣ ਕੇ ਆਪਣੀ ਮਸ਼ੀਨਾਂ ਲੈਣ ਗਿਆ ਮਸ਼ੀਨਾਂ ਲੈਣ ਤੋਂ ਬਾਅਦ ਬਸ ਆਪਣਾ ਬਸਾਂ ਦੇ ਵਿੱਚ ਬੈਠ ਕੇ ਆਪਣੇ ਆਪਣੇ ਬੋਲਿੰਗ ਸਟੇਸ਼ਨਾਂ ਤੇ ਚਲੀ ਜਾਣ ਗਿਆ ਉੱਥੇ ਕੱਲ ਸਵੇਰੇ ਤੋਂ ਬੋਲਿੰਗ ਜਿਹੜੀ ਹੈ ਸਟਾਰਟ ਹੋਏਗਾ ਆਕਰ ਕਿੰਤਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਕੀ ਜਿਹੜੀ ਇਨਸਟਰਕਸ਼ਨ ਹੈ ਕਹਿੰਦਾ ਕੋਈ ਮਾਮਲੇ ਵੀ ਦੱਦ ਕੀਤੇ ਗਏ ਨੇ ਜਿਨ੍ਹਾਂ ਨੂੰ ਲੰਘਣ ਨਹੀਂ ਨਈ ਮਾਮਲੇ ਜਿਹੜੇ ਜਿਹੜਾ ਤੋਂ ਕੋਈ ਵੀ ਡਿਊਟੀ ਦੇ ਇਹਨਾਂ ਨੂੰ ਸਖ਼ਤ ਹਦਾਇਤ ਕੀਤੀ ਗਈ ਹੈ ਕਿ ਕੋਈ ਵੀ ਡਿਊਟੀ ਦੇ ਪ੍ਰਤੀਜੈਂ ਕੋਈ ਕਿਸੇ ਦੇ ਵੱਲੋਂ ਵੀ ਕੋਈ ਕੁਤਾਹੀ ਵਰਤੀ ਜਾਂਦੀ ਹੈ ਤੋ ਉਸਤੇ ਖਿਲਾਫ ਇਸ ਜਿਹੜਾ ਹੈਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਔਰ ਇਹ ਵੀ ਹੈਗਾ ਕਿ ਜਿਹੜੀ ਮਸ਼ੀਨਾਂ ਹੈਗੀਆਂ ਉਹ ਬੜਾ ਇੱਕ ਕ੍ਰੂਸ਼ਲ ਅਹਿਮ ਹਿੱਸਾ ਹੁੰਦੀ ਹੈ। ਤੇ ਮਸ਼ੀਨਾਂ ਨੂੰ ਸਿਰਫ ਸਿਰਫ ਜਿਹੜੀ ਸਰਕਾਰ ਦੀ ਔਰ ਸਰਕਾਰੀ ਜੀਪੀਐਸ ਫਿਟਿਡ ਵਹੀਕਲਸ ਹੈ ਉਹਨਾਂ ਦੇ ਵਿੱਚ ਹੀ ਮਸ਼ੀਨਾਂ ਨੂੰ ਲਿਖਿਆ ਜਾ ਸਕਦਾ। ਇਸ ਤਰ੍ਹਾਂ ਦੀ ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ। ਤਾਂ ਜੋ ਕਿਸੇ ਵੀ ਪ੍ਰਤੀ ਕਿਸੇ ਦੀ ਵੀ ਕੋਈ ਵੀ ਕੋਤਾਹੀ ਨਾ ਕਰ ਸਕੇ। ਅਸਰ ਕਿੰਨੇ ਵਜੇ ਜਿਹੜੀ ਹੈ ਕੱਲ ਨੂੰ VOTING ਹੋ ਰਹੀ ਹੈ ਜਿਹੜੀ VOTING ਜਿਹੜੀ ਹੈਗੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ VOTING ਜਿਹੜੀ ਹੈ ਪ੍ਰਕਿਰਿਆ ਚੱਲੂਗੀ। ਤਾਂ ਕੀ ਸੰਦੇਸ਼ ਮੇਰੀ ਆਮ ਵੋਟਰ ਨੂੰ ਹੀ ਸੰਦੇਸ਼ ਹੈ ਤੁਸੀਂ ਵੱਧ ਚੜ ਕੇ ਜਿਹੜਾ ਹੈਗਾ ਡੈਮੋਕਰੇਸੀ ਦੇ ਵਿੱਚ ਆਪਣਾ ਹਿੱਸਾ ਲਓ। ਇਹਨਾਂ ਨੂੰ ਕਹਿੰਦੇ ਛਮਿਆਨੀਆਂ ਦਾ ਇੰਤਜ਼ਾਮ ਕੀਤਾ ਗਿਆ ਵਾ ਚਾਨਣੀਆਂ ਦਾ ਜਿਹੜਾ ਗਰਮੀ ਦਾ ਸੀਜ਼ਨ ਹੈ ਤੁਹਾਨੂੰ ਪਤਾ ਹੀ ਹੈ ਗਰਮੀ ਕਰਕੇ ਅਸੀਂ ਉੱਥੇ ਛਾਂਬੀਆਂ ਦੇ ਪਾਣੀ ਦਾ ਠੰਡੇ ਪਾਣੀ ਦਾ ਛਬੀਲ ਦਾ ਬੈਠਣ ਦਾ ਹੋਰ ਵੀ ਵੱਖ-ਵੱਖ ਤਰੀਕੇ ਦੇ ਇੰਤਜ਼ਾਮ ਪੰਖੇ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਕਿਸੇ ਵੀ ਵੋਟਰ ਨੂੰ ਕੋਈ ਵੀ ਦਿੱਕਤ ਨਾ ਹੋਵੇ। ਹਾਂ ਜੀ ਸੈਂਟਰਲ ਫੋਰਸਿਸ ਵੀ ਤਾਇਨਾਤ ਕੀਤੀਆਂ ਗਈਆਂ ਨੇ ਪੰਜਾਬ ਪੁਲਿਸ ਵੀ ਨਾਨਕ ਕੀਤੀ ਗਈਆਂ ਪੋਲਿੰਗ ਪਾਰਟੀਆਂ ਜਿਹੜੀ ਹੈਗੀਆਂ ਉਹ ਵੀ ਤਨਾ ਆਪਣਾ ਚਾਰ-ਚਾਰ ਬੰਦੇ ਦੀ ਇੱਕ ਪੋਲਿੰਗ ਪਾਰਟੀ ਹੁੰਦੀ ਹੈ ਉਹ ਵੀ 194 ਪੋਲਿੰਗ ਪਾਰਟੀਆਂ 26 ਹਰ ਤਰ੍ਹਾਂ ਦੀ ਤਿਆਰੀ ਮੁਕੰਮਲ ਹੈ ਸਾਰੀ ਸਿਕਿਉਰਿਟੀ ਫੋਰਸਸ ਸਾਰੀ ਪੋਲਿੰਗ ਪਾਰਟੀਆਂ ਨੂੰ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਬੈਠਿਆ ਨੇ ਐਵਰੀ ਪੋਲਿੰਗ ਪਾਰਟੀ ਹੁਣ ਪੋਲਿੰਗ ਪਾਰਟੀ ਬਣ ਕੇ ਆਪਣੀ ਮਸ਼ੀਨਾਂ ਲੈਣ ਗਈਆਂ ਮਸ਼ੀਨਾਂ ਲੈਣ ਤੋਂ ਬਾਅਦ ਬਸ ਆਪਣਾ ਬਸਾਂ ਦੇ ਵਿੱਚ ਬੈਠ ਕੇ ਆਪਣੇ ਆਪਣੇ ਪੋਲਿੰਗ ਸਟੇਸ਼ਨਾਂ ਤੇ ਚਲੀ ਜਾਣ ਗਿਆ ਉੱਥੇ ਕੱਲ ਸਵੇਰੇ ਤੋਂ ਪੋਲਿੰਗ ਪ੍ਰੀਆ ਸਟਾਰਟ ਹੋਏਗਾ ਅਖਰ ਕਿਤਨਾ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਕਿ ਜਿਹੜੀ ਇਨਸਟਰਕਸ਼ਨਾਂ ਕਹਿੰਦਾ ਕੋਈ ਮਾਮਲੇ ਵੀ ਦੱਦ ਕੀਤੇ ਗਏ ਨੇ ਜਿਨ੍ਹਾਂ ਨੂੰ ਲੰਘਣ ਨਹੀਂ ਮਾਮਲੇ ਜਿਹੜੇ ਜਿਹੜਾ ਤੋਂ ਕੋਈ ਵੀ ਡਿਊਟੀ ਦੇ ਇਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਕੋਈ ਵੀ ਡਿਊਟੀ ਦੇ ਪ੍ਰਤੀਜੈਂ ਕੋਈ ਕਿਸੇ ਦੇ ਵੱਲੋਂ ਵੀ ਕੋਈ ਕੁਤਾਹੀ ਵਰਤੀ ਜਾਂਦੀ ਹੈ ਤੋ ਉਸ ਦੇ ਖਿਲਾਫ ਇਸ ਜਿਹੜਾ ਹੈਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਔਰ ਇਹ ਵੀ ਹੈਗਾ ਕਿ ਜਿਹੜੀ ਮਸ਼ੀਨਾਂ ਹੈਗੀਆਂ ਉਹ ਬੜਾ ਇੱਕ ਕ੍ਰੂਸ਼ਲ ਅਹਿਮ ਹਿੱਸਾ ਹੁੰਦੀ ਹੈ। ਤੇ ਮਸ਼ੀਨਾਂ ਨੂੰ ਸਿਰਫ ਸਿਰਫ ਜਿਹੜੀ ਸਰਕਾਰ ਦੀ ਔਰ ਸਰਕਾਰੀ ਜੀਪੀਐਸ ਫਿਟਡ ਵਹੀਕਲਸ ਹੈ ਉਹਨਾਂ ਦੇ ਵਿੱਚ ਹੀ ਮਸ਼ੀਨਾਂ ਨੂੰ ਲਿਖਿਆ ਜਾ ਸਕਦਾ। ਇਸ ਤਰ੍ਹਾਂ ਦੀ ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ। ਤਾਂ ਜੋ ਕਿਸੇ ਵੀ ਪ੍ਰਤੀ ਕਿਸੇ ਦੀ ਵੀ ਕੋਈ ਵੀ ਕੋਤਾਹੀ ਨਾ ਹੋ ਸਕੇ। ਅਸਰ ਕਰਨੇ ਵਜੇ ਜਿਹੜੀ ਆ ਕੱਲ ਨੂੰ VOTING ਹੋ ਰਹੀ ਹੈ ਅੱਜ ਦੀ VOTING ਜਿਹੜੀ ਹੈਗੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ VOTING ਜਿਹੜੀ ਹੈ ਉਹ ਪ੍ਰਕਿਆ ਚੱਲੂਗੀ। ਅੰਕੀਸ਼ ਸੰਦੇ ਆਮ ਵੋਟਰ ਨੂੰ ਜੰਪੋਰਨ ਮੇਰੀ ਆਮ ਵੋਟਰ ਨੂੰ ਹੀ ਸੰਦੇਸ਼ ਹੈ ਤੁਸੀਂ ਵੱਧ ਚੜ ਕੇ ਜਿਹੜਾ ਹੈਗਾ ਡੈਮੋਕਰੇਸੀ ਦੇ ਵਿੱਚ ਆਪਣਾ ਹਿੱਸਾ ਲਓ। ਇਹ ਕਹਿੰਦੇ ਛਮਿਆਨੀਆਂ ਦਾ ਇੰਤਜ਼ਾਮ ਕੀਤਾ ਗਿਆ ਵਾ ਚਾਨਣੀਆਂ ਦਾ ਜਿਹੜਾ ਗਰਮੀ ਦਾ ਸੀਜ਼ਨ ਹੈ ਤੁਹਾਨੂੰ ਪਤਾ ਹੀ ਹੈ ਗਰਮੀ ਕਰਕੇ ਅਸੀਂ ਉੱਥੇ ਛਾਂਬੀਆਂ ਦੇ ਪਾਣੀ ਦਾ ਠੰਡੇ ਪਾਣੀ ਦਾ ਛਬੀਲ ਦਾ ਬੈਠਣ ਦਾ ਹੋਰ ਵੀ ਵੱਖ-ਵੱਖ ਤਰੀਕੇ ਦੇ ਇੰਤਜ਼ਾਮ ਪੰਖੇ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਕਿਸੇ ਵੀ ਵੋਟਰ ਨੂੰ ਕੋਈ ਵੀ ਦਿੱਕਤ ਨਾ ਹੋ। ਹਾਂ ਜੀ ਸੈਂਟਰਲ ਫੋਰਸਿਸ ਵੀ ਤਾਇਨਾਤ ਕੀਤੀਆਂ ਗਈਆਂ ਨੇ ਪੰਜਾਬ ਪੁਲਿਸ ਵੀ ਤਾਇਨਾਤ ਕਿੱਤੀ ਗਈਆਂ ਪੋਲਿੰਗ ਪਾਰਟੀਆਂ ਜਿਹੜੀ ਹੈਗੀਆਂ ਉਹ ਵੀ ਤਨਾ ਆਪਣਾ 4-4 ਬੰਦੇ ਦੀ ਇੱਕ ਪੋਲਿੰਗ ਪਾਰਟੀ ਹੁੰਦੀ ਹੈ ਉਹ ਵੀ 194 ਪੋਲਿੰਗ ਪਾਰਟੀ 26